ਸਤਿ ਸ੍ਰੀ ਅਕਾਲ ਮੇਰੇ ਸਾਰੇ ਵੀਰਾਂ ਭਰਾਵਾਂ ਨੂੰ। ਕਈ ਲੋਕ ਕਮੈਂਟ ਕਰਕੇ ਪੁੱਛਦੇ ਨੇ ਕਿ ਫੀਡ ਦਾ ਨਾਮ ਕੀ ਆ। ਆ ਦੇਖੋ ਫੀਡ। ਆਹ ਹੈ ਫੀਡ ਮੇਰੇ ਵੀਰੋ। ਤਿਆਰੀ ਸਰੋਂ। ਇਹ ਸਰੋਂ ਦੀ ਕੰਪਨੀ ਆ, ਵੇਸ਼।
ਟੂਟੀਆਂ ਪੁੱਛੀ ਮੰਮਾ ਨੂੰ ਫੜ ਕੇ ਨਹੀਂ। ਲੋ ਜੀ, ਖੋਲ ਤੇ ਖੁੱਡੇ। ਡੇਲੀ ਰੂਟੀਨ ਦਾ ਪਾਣੀ ਬਦਲਾਂਗੇ ਜੀ ਅੱਜ ਆਪਾਂ ਫੇਰ, ਠੀਕ ਹੈ ਜੀ। ਤੇ ਉਹ ਤੋਂ ਪਹਿਲਾਂ ਤੁਹਾਨੂੰ ਦਿਖਾਈਏ ਜੀ ਆਪਣੇ ਬੱਚੇ ਕਬੂਤਰਾਂ ਦੇ ਤੇ ਉਹਨਾਂ ਦੀ ਗਰੋਥ। ਲੋ ਜੀ, ਆਹ ਦੇਖ ਸਕਦੇ ਹੋ ਬੱਚਾ ਤੁਸੀਂ, ਡੇਲੀ ਬਾਈ ਡੇਲੀ ਤੁਹਾਨੂੰ ਦਿਖਾ ਰਹੇ ਹਾਂ। ਹਾਂ, ਥੋੜੀ ਦੇਰ ਤੱਕ ਫੀਡ ਪਾਵਾਂਗੇ, ਪਹਿਲਾਂ ਰੋਟੀ ਬਈ ਪਾਵਾਂਗੇ ਜੀ, ਠੀਕ ਹੈ ਜੀ। ਤੇ ਇੱਧਰ ਦੇਖ ਲਓ ਜੀ, 3-4 ਕੁ ਦਿਨਾਂ ਦੇ ਨੇ ਬੱਚੇ, ਠੀਕ ਹੈ ਜੀ। ਤੇ ਰਾਤ ਦਾ ਦਿੱਤਾ ਹੈ ਚੋਗਾ ਜੀ, ਹਲੇ ਵੀ ਹੈਗਾ ਪੋਟਿਆਂ 'ਚ, ਠੀਕ ਹੈ ਜੀ। ਤੇ ਆਹ ਇਹਨਾਂ ਤੋਂ ਵੱਡੇ ਨੇ ਬੱਚੇ ਜਿਹੜੇ ਇੱਥੇ ਸੀ ਉੱਪਰਲੇ ਖਾਨਿਆਂ 'ਚ। ਤੇ ਖੰਭ ਦੇਖ ਸਕਦੇ ਹੋ ਇਹਨਾਂ ਦੇ ਪ੍ਰੋਪਰ, ਠੀਕ ਹੈ ਜੀ। ਤੇ ਇੱਧਰ ਵੀ ਦੇਖ ਸਕਦੇ ਹੋ ਜੀ, ਠੀਕ ਹੈ ਜੀ। ਤੇ ਆਂਡੇ ਆਂਦੇ ਆ, ਡਰਦੀ ਬੈਠੀ ਆਪਾਂ ਤੋਂ। ਇੱਧਰ ਬੱਚੇ ਜਿਹੜੇ ਦਿਖਾਏ ਸੀ ਤੁਹਾਨੂੰ ਉਹ, ਤੇ ਆਹ ਬੱਚੇ ਅੱਡ ਅੱਡੇ ਨੇ। ਆਹ ਜੋੜੀ ਦੇ ਨੇ ਅੰਡੇ ਇਹਨਾਂ ਨੇ ਦੁਬਾਰਾ ਲਾ ਲਏ ਨੇ ਜੀ। ਤੇ ਇੱਕ ਆਹ ਨਿਕਲੇ ਹੋਏ ਨੇ ਬੱਚੇ, ਤੇ ਇੱਧਰ ਜਿਹੜੇ ਬੱਚੇ ਨਿਕਲੇ ਨੇ, ਆਹ ਵੀ ਜੋੜੀ ਨੇ ਅੰਡੇ ਲਾ ਲਏ। ਲੋ ਜੀ, ਦੇਖ ਸਕਦੇ ਹੋ ਦੋਵੇਂ ਅੰਡੇ ਲਾ ਲਏ ਨੇ ਇਹਨੇ ਵੀ, ਤੇ ਅੱਡ ਅੱਡੇ ਨੇ ਬੱਚੇ ਹਲੇ। ਠੀਕ ਹੈ ਜੀ। ਇੱਕ ਹੋਰ ਦੇਖੋ ਜੀ, ਕਮਾਲ ਦੀ ਗੱਲ, ਇਹਦਾ ਬੱਚਾ ਹੀ ਹਲੇ ਕੁਛ ਨਹੀਂ ਹੋਇਆ, ਇਹਨੇ ਵੀ ਅੰਡਾ ਲਾ ਲਿਆ ਜੀ। ਲੋ, ਅੰਡਾ ਲਾਈ ਬੈਠੀ ਆ ਤੇ ਬੱਚਾ ਹਲੇ ਦੇਖ ਲਓ ਕਿੰਨਾ ਗਾ, ਤੇ ਇਹਨੇ ਅੰਡਾ ਵੀ ਲਾ ਲਿਆ। ਠੀਕ ਹੈ ਜੀ। ਇੱਧਰ ਆ ਬੈਠੇ ਨੇ ਜੀ ਬੱਚੇ।
ਤੇ ਆਹ ਤੌੜੀਆਂ 'ਚ ਪਾਣੀ ਪਾਵਾਂਗੇ ਜੀ। ਠੀਕ ਹੈ ਜੀ, ਹੁਣ ਆਹ ਤੌੜੀਆਂ 'ਚ ਪਾਣੀ। ਇੱਧਰ ਵੀ ਬੱਚਾ ਹਾਲੇ ਦੇਖ ਸਕਦੇ ਹੋ ਕਿੱਡਾ ਗਾ। ਲਓ, ਇਹਨਾਂ ਨੇ ਵੀ ਆਂਡੇ ਕਦੋਂ ਦੇ ਲਾਏ ਹੋਏ ਨੇ, ਬਸ ਬੱਚੇ ਨਿਕਲਣ ਦੀ ਤਿਆਰੀ ਹੋਣੀ ਆ 5-4 ਦਿਨਾਂ ਦੇ ਵਿੱਚ। ਤੇ ਇਹਨੂੰ ਬੱਚੇ ਨੂੰ ਚੱਕ ਕੇ ਫਿਰ ਚੋਗਾ ਆਪਾਂ ਨੂੰ ਆਪ ਦੇਣਾ ਪੈਣਾ। ਇਹ ਸਾਰਾ ਫੀਡ ਦਾ ਹੀ ਨਤੀਜਾ ਜੀ। ਇਹਨੇ ਵੀ ਕੱਢ ਲਏ ਬੱਚੇ। ਲਓ ਜੀ, ਉੱਠ ਜਾ। ਲਓ ਜੀ, ਇਹਨੇ ਵੀ ਕੱਢ ਲਏ ਦੋਏ ਬੱਚੇ। ਠੀਕ ਹੈ ਜੀ, ਚੋਗਾ ਦਿੱਤਾ ਹੋਇਆ ਦੋਨਾਂ ਬੱਚਿਆਂ ਨੂੰ। ਠੀਕ ਹੈ ਜੀ, ਇਹ ਕੱਲ੍ਹ ਰਾਤ ਕੱਢਿਆ ਜੀ ਤੇ ਆ ਕੱਲ੍ਹ ਪਰਸੋਂ ਦਾ ਕੱਢਿਆ ਹੋਇਆ। ਠੀਕ ਹੈ ਜੀ, ਤੇ ਆਹ ਦੋਵੇਂ ਬੱਚੇ ਇੱਧਰਲੇ ਦੇਖ ਲਓ ਜੀ। ਠੀਕ ਹੈ ਜੀ, ਤੇ ਬਾਈ ਫੀਡ ਤੇ ਰੋਟੀ ਦਾ ਰਿਜ਼ਲਟ ਆ, ਫੀਡ ਆ ਰੋਟੀ ਦਾ। ਠੀਕ ਹੈ ਜੀ, ਚਲੋ ਮੈਂ ਰੋਟੀ ਚੂਰਦਾ ਤੇ ਬੇਟਾ ਦਿਖਾਉਂਦਾ, ਫਿਰ ਉਹਦਾ ਸਕੂਲ ਦਾ ਟਾਈਮ ਹੋ ਚੱਲਿਆ, ਉਹਨੇ ਸਕੂਲ ਵੀ ਜਾਣਾ। ਇਹ ਆਪਣੇ ਕਬੂਤਰ ਬੈਠੇ ਨੇ ਜੀ। ਠੀਕ ਹੈ ਜੀ, ਲੈ ਫੜਾ ਦੇ ਪੁੱਤ।
ਆਹ ਕਰ ਲਓ, ਫਿਰ ਫੜਾ ਦਿੰਦਾ।
ਮਲਦੇ ਆ ਕੁੱਟ ਕੇ। ਬਸ ਬਸ, ਉੱਠ ਖੜ ਪੁੱਤ, ਤੇਰਾ ਟਾਈਮ ਹੋ ਚੱਲਿਆ। ਆ ਫੜੀ ਮਾੜੀ, ਮੈਂ ਰੋਟੀ ਮਲਦਾ, ਮੈਂ ਆਪੇ ਬਣਾ ਲੈਣਾ ਵੀਡੀਓ, ਤੂੰ ਜਾ।
ਠੀਕ ਹੈ।
ਮੌਸਮ ਅੱਜ ਫੇਰ ਟੁਕੜੀਆਂ ਜਿਹੀਆਂ ਬੱਦਲ ਦੀਆਂ ਫਿਰਦੀਆਂ ਨੇ। ਤੇ ਕਦੇ ਕਦੇ ਇਹਨਾਂ ਨੂੰ ਇੱਟ ਵੀ ਕੁੱਟ ਕੇ ਪਾ ਦਿਆ ਕਰੋ ਬਾਈ, ਇੱਟ ਦੀ ਰੋੜੀ ਪਾ ਦਿਆ ਕਰੋ ਕਦੇ ਕਦੇ ਕੁੱਟ ਕੇ, ਉਹ ਵੀ ਵਧੀਆ ਚੀਜ਼ ਆ। ਕੈਲਸ਼ੀਅਮ ਮਿਲਦੀ ਆ ਇਹਨਾਂ ਨੂੰ ਇੱਟਾਂ ਦੀ ਰੋੜੀ ਨਾਲ, ਕੱਚੀ ਇੱਟ ਦੀ, ਗਿੱਲੀ ਇੱਟ ਦੀ ਪਾਇਆ ਕਰੋ ਘਰ ਕੱਟ ਕੇ। ਚੱਲ ਜਾ ਪੁੱਤ।
ਠੀਕ ਹੈ।
ਚਲੋ ਪਾ ਦੇਣਾ ਇਹਨਾਂ ਨੂੰ ਦਾਣਾ ਪਾਣੀ। ਰੋਟੀ ਪਾਤੀ ਹੈ ਜੀ ਆਪਾਂ ਇਹਨਾਂ ਨੂੰ, ਤੇ ਪਾਣੀ ਬਦਲਦੇ ਹਾਂ, ਰੋਟੀ ਚੁਗਣਗੇ, ਦੇਖੋ ਤੁਹਾਡੇ ਸਾਹਮਣੇ। ਇੱਧਰੋਂ ਅੱਧੇ ਬੱਚੇ ਆਪਾਂ ਨੇ ਚੱਕਤੇ ਜੀ, ਬੱਚੇ ਇੱਧਰਲੇ ਖੁੱਡੇ 'ਚ ਕਰਤੇ ਆਪਾਂ, ਕਿਉਂਕਿ ਇਹ ਆਂਡੇ ਲਾਏ ਹੋਏ ਸੀ ਉੱਧਰ, ਤੇ ਉਹਦੇ ਕਰਕੇ ਆਪਾਂ ਬੱਚੇ ਇੱਧਰ ਛੱਡਤੇ, ਤਾਂ ਜੋ ਬੱਚੇ ਚੋਗ ਲਿਆ ਕਰਨਗੇ ਉੱਧਰ। ਠੀਕ ਹੈ ਜੀ, ਤੇ ਇੱਧਰ ਆ ਕਬੂਤਰ ਨੇ ਜਿਹੜੇ ਆਪਾਂ ਉਡਾਰੀ 'ਚ ਪਾਏ ਨੇ। ਜੂਨਾਂ ਦੀ ਦਿੱਤੀ ਸੀ ਪਰਸੋਂ ਦਵਾਈ, ਵੈਸੇ ਤਾਂ ਕੱਢੀਆਂ ਨਹੀਂ ਇਹਨਾਂ ਨੇ, ਕਿਉਂਕਿ ਪਹਿਲਾਂ ਵੀ ਦੇਤੀ ਸੀ ਦਵਾਈ ਇੱਕ ਵਾਰੀ, ਪਰਸੋਂ ਆਪਾਂ ਦੁਬਾਰਾ ਦੇਤੀ ਸੀ। ਉਡਾਵਾਂਗੇ ਕਬੂਤਰਾਂ ਨੂੰ, ਦੇਖੀਏ ਪਹਿਲਾਂ ਦਾਣੇ ਕਿੰਨੇ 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 ਇਹਨਾਂ ਦੇ ਅੰਦਰ। ਥੋੜ੍ਹੇ ਥੋੜ੍ਹੇ ਜਿਹੇ ਨੇ, ਨਾ ਮਾਤਰ ਜਿਹੇ ਨੇ ਦਾਣੇ, ਕੋਈ ਜ਼ਿਆਦਾ ਨਹੀਂ ਹੈਗੇ।
ਉਹ ਤਾਂ ਖਾਲੀ ਜਿਹਾ ਹੀ ਲੱਗਦਾ ਮੈਨੂੰ। ਉਹ ਤਾਂ ਖਾਲੀ ਹੋਗਾ ਚੀਨਾ। ਪੂਰੇ ਉਹ ਪੂਰੇ ਦੇ ਵੀ ਖਾਸ ਨਹੀਂ ਹੈਗੇ ਪੋਟੇ 'ਚ। ਆਹ ਦੇਖ ਲਈਏ ਬਰੜਾ, ਇਹ ਵੀ ਤਕਰੀਬਨ ਤਕਰੀਬਨ ਥੋੜ੍ਹੇ ਥੋੜ੍ਹੇ ਹੀ ਆ ਦਾਣੇ ਇਹਨਾਂ ਦੇ ਅੰਦਰ। ਤੇ ਉਡਾਉਂਦੇ ਆ ਇਹਨਾਂ ਨੂੰ, ਕੱਢਦੇ ਆ, ਉਡਾਰੀ ਪਾਉਂਦੇ ਆ ਇਹਨਾਂ ਨੂੰ, ਉਡਾਰੀ ਲਈ ਛੱਡਾਂਗੇ। ਤੇ ਇੱਧਰ ਆ ਤਿੰਨ ਚਾਰ ਆ ਨੇ ਆਪਣੇ, ਠੀਕ ਹੈ ਜੀ। ਇਹਨਾਂ ਦੇ ਲੱਗਦੇ ਨੇ ਬੱਚਿਆਂ ਦੇ। ਉਹ ਤਾਂ ਚੀਨਾ ਜਿਹਾ ਖਾਲੀ ਲੱਗਦਾ, ਬਾਕੀਆਂ ਦੇ ਦੋ ਦੇ ਲੱਗਦੇ ਨੇ, ਜਿਵੇਂ ਹੋਣਗੇ ਦਾਣੇ। ਚਲੋ ਕੋਈ ਗੱਲ ਨਹੀਂ। ਤੇ ਇੱਧਰ ਛੱਡੇ ਹੋਏ ਨੇ ਬੱਚੇ ਆਪਾਂ, ਇੱਧਰ ਕਰਤੇ ਇੱਕ ਖੁੱਡੇ 'ਚ। ਉਹ ਬੱਚਾ ਢਿੱਲਾ ਲੱਗਦਾ ਕਿ ਵੈਸੇ ਹੀ ਬੈਠਾ ਹੈ? ਕਰਦੇ ਹਾਂ ਚੈੱਕ। ਠੀਕ ਹੈ ਜੀ, ਇੱਧਰ ਬੱਚੇ ਛੱਡਤੇ ਆਪਾਂ ਨੇ, ਕਰਦੇ ਇਹਨਾਂ ਨੂੰ ਚੈੱਕ।